ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਵਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤੇ। ਪੰਜਾਬ ਦੀ 16ਵੀਂ ਵਿਧਾਨ ਸਭਾ ਦੇ ਬਜਟ ਇਜਲਾਸ ਨੂੰ ਗਵਰਨਰ ਗੁਲਾਬ ਚੰਦ ਕਟਾਰੀਆ ਨੇ ਦਿੱਤੀ ਮਨਜ਼ੂਰੀ। 21 ਮਾਰਚ ਤੋਂ ਸ਼ੁਰੂ ਹੋ ਕੇ 28 ਮਾਰਚ ਤੱਕ ਚੱਲੇਗਾ ਬਜਟ ਇਜਲਾਸ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਗੁਆਂਢੀ ਦੇਸ਼ ਪਾਕਿਸਤਾਨ ਤੇ ਲਗਾਏ ਇਲਜ਼ਾਮ, ਦੱਸਿਆ ਕਿ BSF ਦੀ ਰਿਪੋਰਟ ਦੇ ਮੁਤਾਬਿਕ ਬਾਰਡਰ ਤੇ ਡਰੋਨ ਦੀ ਘਟੀ 70% ਆਮਦ। ਨਾਲ ਹੀ ਕਿਹਾ ਕਿ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਤੇ ਸ਼ਾਂਤੀ ਹਮੇਸ਼ਾ ਕਾਇਮ ਰਹੇਗੀ।
ਦੇਖੋ ਜੀ, ਜਿਹੜੇ ਡਰੋਨ ਨੇ ਉਹ ਤਾਂ ਸ਼ਰੇਆਮ ਉਧਰ ਹੀ ਆਉਂਦੇ ਨੇ, ਠੀਕ ਹੈ। ਹੁਣ BSF ਨੇ ਸਾਨੂੰ ਰਿਪੋਰਟ ਦਿੱਤੀ ਹੈ, ਜਦੋਂ ਦਾ ਅਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ, 70% ਡਰੋਨ ਦੀ ਜਿਹੜੀ ਇਨਕਮਿੰਗ ਉਹ ਘਟ ਗਈ, ਕਿਉਂਕਿ ਰਿਸੀਵ ਕਰਨ ਵਾਲਾ ਨਹੀਂ ਹੈ ਕੋਈ ਇੱਥੇ ਹੁਣ। ਸੋ ਉਹ ਤਾਂ ਅਕਸਰ ਪੰਗੇ ਲੈਂਦੇ ਰਹਿੰਦੇ ਨੇ। ਉਹਨਾਂ ਨੇ ਤਾਂ ਉਹ ਕਿਉਂ ਚਾਹਣਗੇ ਪੰਜਾਬ ਜਿਹੜਾ ਉਹ ਸ਼ਾਂਤੀ ਦੇ ਵਿੱਚ ਰਹੇ। ਪਰ ਅਸੀਂ ਇਸ ਯਕੀਨ ਦਿਵਾਉਂਦੇ ਹਾਂ ਪੰਜਾਬ ਦੇ ਲੋਕਾਂ ਨੂੰ ਕਿ ਬਿਲਕੁਲ ਅਸੀਂ ਲੋਕ ਭਾਈਚਾਰਕ ਸਾਂਝ ਜਿਹੜੀ ਬਣਾ ਕੇ।
ਮੁੱਖ ਮੰਤਰੀ Bhagwant Mann ਨੇ ਸਰਕਾਰੀ ਸਕੂਲਾਂ ਦੇ 72 ਅਧਿਆਪਕਾਂ ਦੇ ਦੂਜੇ ਬੈਚ ਨੂੰ ਟ੍ਰੇਨਿੰਗ ਦੇ ਲਈ ਫਿਨਲੈਂਡ ਦੇ ਲਈ ਕੀਤਾ ਰਵਾਨਾ। ਕਿਹਾ, ਪੰਜਾਬ ਦੀ ਸਿੱਖਿਆ ਕ੍ਰਾਂਤੀ ਦੇ ਲਈ ਅਜਿਹੇ ਉਪਰਾਲੇ ਜਾਰੀ ਰਹਿਣਗੇ।
ਤੋ ਪਿਛਲੇ ਹਫਤੇ ਇਸੇ ਜਗ੍ਹਾ ਤੋਂ ਮੈਂ ਤੁਹਾਨੂੰ ਦੱਸਿਆ ਸੀ ਕਿ ਸਾਡੇ ਪ੍ਰਿੰਸੀਪਲ ਸਾਹਿਬਾਨ ਸਿੰਗਾਪੁਰ ਗਏ ਸੀ। ਅੱਜ 72 ਜਿਹੜੇ ਪ੍ਰਾਇਮਰੀ ਟੀਚਰ ਨੇ ਉਹ ਫਿਨਲੈਂਡ ਜਾ ਰਹੇ ਨੇ। ਪਹਿਲਾਂ ਵੀ ਫਿਨਲੈਂਡ ਦਾ ਦੌਰਾ ਦੀਵਾਲੀ ਦੇ ਦਿਨਾਂ 'ਚ ਸਾਡਾ ਟੀਚਰਾਂ ਦਾ ਇੱਕ ਬੈਚ ਕਰਕੇ ਆਇਆ। ਸੋ 72 ਨੇ, 2 ਹਫ਼ਤਿਆਂ ਦਾ ਟੂਰ ਹੈ। ਇੱਕ ਹਫ਼ਤਾ ਪਹਿਲਾਂ ਇੱਕ ਫਿਨਲੈਂਡ ਦਾ ਡੈਲੀਗੇਸ਼ਨ ਆਇਆ, ਇੱਕ ਹਫ਼ਤਾ ਪਹਿਲਾਂ ਉਹਨਾਂ ਨੇ ਵੀ ਇਹਨਾਂ ਨੂੰ ਇੱਥੇ ਟ੍ਰੇਨਿੰਗ ਕੀਤੀ। ਇਹਨਾਂ ਨੂੰ ਚੁਣਨ ਦਾ ਕ੍ਰਾਈਟੇਰੀਆ ਬੜਾ ਸ਼ਾਨਦਾਰ ਹੈ। 10 ਬੱਚੇ ਜਿਹੜੇ ਇਹਨਾਂ ਨੇ ਪੜ੍ਹਾਏ ਹੋਣ, ਰਿਕਮੈਂਡੇਸ਼ਨ ਤੇ ਉਹਨਾਂ ਦੇ ਮਾਪਿਆਂ ਵੱਲੋਂ ਵੀ ਫੀਡਬੈਕ ਲੈਂਦੇ ਆ ਕਿ ਇਹ ਬੱਚੇ ਜਿਹੜੇ ਨੇ ਜਾਂ ਇਹ ਟੀਚਰ ਜਿਹੜੇ ਨੇ ਤੁਹਾਨੂੰ ਲੱਗਦਾ ਕਿ ਇਸ ਕਾਬਿਲ ਨੇ, ਤਾਂ ਫਿਰ ਇਹ ਪਾਰਦਰਸ਼ੀ ਤਰੀਕੇ ਨਾਲ ਚੋਣ ਹੋਈ ਹੈ, ਕਿਉਂਕਿ ਪੇਰੈਂਟ ਟੀਚਰ ਮੀਟਿੰਗ ਹੁੰਦੀ ਹੈ, ਉਹਦੇ 'ਚ ਪਤਾ ਲੱਗ ਜਾਂਦਾ ਟੀਚਰ ਪੇਰੈਂਟਸ ਨੂੰ ਵੀ ਕਿ ਕਿਹੜੇ ਟੀਚਰ ਜਿਹੜੇ ਨੇ ਉਹ ਜ਼ਿਆਦਾ ਬੱਚਿਆਂ ਨੂੰ ਪੜ੍ਹਾਉਣ 'ਚ ਜ਼ਿਆਦਾ ਇੰਟਰਸਟਡ ਨੇ। ਸੋ ਸਾਰੇ ਜਿੰਨੇ ਵੀ ਅੱਜ 72 ਦੇ 72 ਚੁਣੇ ਗਏ ਨੇ, ਮੈਂ ਸਾਰਿਆਂ ਨੂੰ ਹੋਲੇ ਮਹੱਲੇ ਦੀ ਵੀ ਦੇ ਨਾਲ ਨਾਲ ਅਧਿਆਪਕ ਵਾਲੇ ਕਰੀਅਰ ਦੇ ਵਿੱਚ ਇੱਕ ਹੋਰ ਸਟੈਪ ਅੱਗੇ ਵਧਣ ਤੇ ਬਹੁਤ ਬਹੁਤ ਮੁਬਾਰਕਬਾਦ।
ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਯੁੱਧ ਨਸ਼ੇ ਵਿਰੁੱਧ ਤਹਿਤ ਕੀਤੀਆਂ ਗਈਆਂ ਕਾਰਵਾਈਆਂ ਦੀ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਜਾਣਕਾਰੀ। ਕਿਹਾ, ਨਸ਼ੇ ਛੱਡਣ ਦੇ ਲਈ ਹੁਣ ਨੌਜਵਾਨ ਵੀ ਆ ਰਹੇ ਅੱਗੇ ਤੇ ਲੋਕਾਂ ਦਾ ਮਿਲ ਰਿਹਾ ਪੂਰਾ ਸਾਥ।
ਇਹ ਇੱਕ ਮੁਹਿੰਮ ਨੂੰ ਆਖਰੀ ਦੌਰ ਦੇ ਵਿੱਚ ਸ਼ੁਮਾਰ ਕਰਨ ਦਾ ਫੈਸਲਾ ਕੀਤਾ ਪਾਰਟੀ ਨੇ ਔਰ ਸਰਕਾਰ ਨੇ, ਜਿਸ ਦੇ ਤਹਿਤ ਯੁੱਧ ਨਸ਼ਿਆਂ ਵਿਰੁੱਧ, ਵਾਰ ਅਗੇਂਸਟ ਡਰੱਗਸ, ਉਹ ਸ਼ੁਰੂ ਕੀਤੀ ਗਈ। ਔਰ ਮੈਨੂੰ ਇਹ ਦੱਸਦੇ ਹੋਏ ਅੱਜ ਤਸੱਲੀ ਹੋ ਰਹੀ ਹੈ ਕਿ ਉਹਦੇ ਵਿੱਚ ਬਹੁਤ ਵੱਡੀ ਅਚੀਵਮੈਂਟ ਹੈ ਜਿਹੜੀ ਉਹ ਪਿਛਲੇ ਦਿਨਾਂ ਦੇ ਵਿੱਚ ਮਿਲੀ ਹੈ। ਔਰ ਨਾਲ ਹੀ ਮੈਂ ਉਹਨਾਂ ਲੋਕਾਂ ਦਾ, ਉਹਨਾਂ ਸਾਥੀਆਂ ਦਾ ਵੀ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਨਾ ਚਾਹੁੰਦਾ, ਸਿਵਲ ਸੁਸਾਇਟੀ ਦੇ ਵਿੱਚੋਂ, ਚਾਹੇ ਮਾਪੇ ਨੇ, ਚਾਹੇ ਕੋਈ ਟੀਚਰਸ ਨੇ, ਚਾਹੇ ਯੰਗਸਟਰਸ ਨੇ, ਜਾਂ ਉਹ ਲੋਕ ਵੀ ਜਿਹੜੇ ਪਹਿਲਾਂ ਡਰੱਗਸ ਦੇ ਵਿੱਚ ਪੈ ਗਏ ਸੀਗੇ ਤੇ ਛੱਡਣਾ ਚਾਹੁੰਦੇ ਨੇ, ਉਹ ਲੋਕ ਵੀ ਕਈ ਨੌਜਵਾਨ ਅੱਗੇ ਆ ਰਹੇ ਨੇ ਕਿ ਜੀ ਅਸੀਂ ਇਸ ਬਿਮਾਰੀ ਨੂੰ ਹੱਥ ਲਾ ਕੇ ਦੇਖ ਲਿਆ, ਪਰ ਹੁਣ ਅਸੀਂ ਇਹਦੇ ਵਿੱਚੋਂ ਨਿਕਲਣਾ ਚਾਹੁੰਦੇ ਹਾਂ। ਸੋ ਸਿਵਲ ਸੁਸਾਇਟੀ ਵੀ, ਸਮਾਜ ਵੀ ਇਹਦੇ ਵਿੱਚ ਸਾਡਾ ਸਾਥ ਦੇ ਰਿਹਾ ਔਰ ਮੈਂ ਸਮਝਦਾ ਕਿ ਜ਼ਿੰਮੇਵਾਰੀ ਵੀ ਸਾਰਿਆਂ ਦੀ ਬਣਦੀ ਹੈ, ਜਿਹਦੇ ਤਹਿਤ ਮਲਟੀਪਲ 360 ਡਿਗਰੀਜ਼ ਜੋ ਪਲਾਨ ਹੈ ਉਹ ਬਣਾਇਆ ਗਿਆ, ਜਿਸ ਦੇ ਤਹਿਤ ਇੱਕ ਪਾਸੇ ਐਨਫੋਰਸਮੈਂਟ, ਕਿਉਂਕਿ ਦੋ ਪਾਰਟਸ ਨੇ ਇਸ ਪੂਰੀ ਮੁਹਿੰਮ ਦੇ, ਨੰਬਰ 1 ਸਪਲਾਈ ਰਿਡਕਸ਼ਨ, ਦੂਸਰਾ ਡਿਮਾਂਡ ਰਿਡਕਸ਼ਨ। ਸਪਲਾਈ ਰਿਡਕਸ਼ਨ ਦੇ ਵਿੱਚ police ਵੱਲੋਂ ਸਖਤੀ ਕੀਤੀ ਜਾ ਰਹੀ ਹੈ, ਐਨਫੋਰਸਮੈਂਟ ਕੀਤੀ ਜਾ ਰਹੀ ਹੈ। ਸਪਲਾਈ ਚੇਨ ਹੈ ਜਿਹੜੀ, ਜੋ ਪਿਛਲੇ ਲੰਬੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਦੇ ਲੀਡਰਾਂ ਦੀ ਪੁਸ਼ਤ ਪਨਾਹੀ ਦੇ ਤਹਿਤ ਜਿਨ੍ਹਾਂ ਦੀ ਨੱਕ ਦੇ ਹੇਠ ਇੱਕ ਨਾਰਕੋ ਟੈਰਰਿਜ਼ਮ ਦਾ ਇੱਕ ਨੈਕਸਸ ਬਣ ਚੁੱਕਿਆ ਸੀਗਾ, ਜਿਹਦੇ ਵਿੱਚ ਕੁਝ ਸਿਆਸਤਦਾਨ, ਕੁਝ police ਅਫਸਰ ਔਰ ਡਰੱਗ ਸਮਗਲਰਸ, ਇੱਕ ਨੈਕਸਸ ਬਣ ਚੁੱਕਿਆ ਸੀਗਾ, ਤਿੱਕੜੀ ਬਣ ਚੁੱਕੀ ਸੀਗੀ, ਜਿਹਦੀ ਵਜ੍ਹਾ ਕਰਕੇ ਅੱਜ ਪੰਜਾਬ ਪੰਜ ਦਰਿਆਵਾਂ ਦੀ ਇਸ ਧਰਤੀ ਪੰਜਾਬ ਦੇ ਵਿੱਚ ਛੇਵਾਂ ਨਸ਼ਿਆਂ ਦਾ ਦਰਿਆ ਜਿਹੜਾ ਉਹਨਾਂ ਨੇ ਵਹਾਇਆ। ਤੇ ਹੁਣ ਜੋ ਸਪਲਾਈ ਰਿਡਕਸ਼ਨ ਹੈ ਉਹਦੇ ਲਈ police ਐਨਫੋਰਸਮੈਂਟ ਕਰ ਰਹੀ ਹੈ, ਸਖਤੀ ਕੀਤੀ ਜਾ ਰਹੀ ਹੈ। ਜਿਹੜੀਆਂ ਜੋ ਬੈਕਵਰਡ ਚੇਨ, ਜੇ ਕੋਈ ਐਡਿਕਟ ਮਿਲ ਜਾਂਦਾ, ਉਹਦੇ ਤੋਂ ਪੁੱਛ ਕਰਦੇ ਹੋਏ, ਤਫਤੀਸ਼ ਕਰਦੇ, ਜਿੱਥੇ ਉਹਦਾ ਇਲਾਜ ਕਰਵਾਉਂਦੇ ਹਾਂ ਅਸੀਂ, ਜਿਹੜੇ ਵੱਡੇ ਡਰੱਗ ਸਮਗਲਰਸ ਨੇ, ਤਸਕਰ ਨੇ ਜਾਂ ਛੋਟੇ ਪੈਡਲਰਸ ਨੇ, ਉਹਨਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ ਔਰ ਸਪਲਾਈ ਚੇਨ ਨੂੰ ਤੋੜਿਆ ਜਾ ਰਿਹਾ ਹੈ।
ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ arvind kejriwal ਪਹੁੰਚੇ amritsar। ਪੰਜਾਬ ਦੇ ਵਿੱਚ ਪਾਰਟੀ ਦੀ ਸਰਕਾਰ ਦੇ 3 ਸਾਲ ਪੂਰਾ ਹੋਣ ਮੌਕੇ ਮੁੱਖ ਮੰਤਰੀ bhagwant mann ਦੇ ਨਾਲ ਕੱਲ੍ਹ amritsar ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਹੋਣਗੇ ਨਤਮਸਤਕ। ਹੁਸ਼ਿਆਰਪੁਰ ਦੇ ਪਿੰਡ ਸਲੇਰਨ ਦੇ ਵਿੱਚ ਸਰਪੰਚ ਤੇ ਕੀਤਾ ਗਿਆ ਹਮਲਾ, ਲੱਕੜ ਮਾਫੀਆ ਵੱਲੋਂ ਚਲਾਈਆਂ ਗਈਆਂ ਗੋਲੀਆਂ, ਸਰਪੰਚ ਦਾ ਹੋਇਆ ਵਾਲ-ਵਾਲ ਬਚਾਅ ਤੇ police ਕਰ ਰਹੀ ਮਾਮਲੇ ਦੀ ਗੰਭੀਰਤਾ ਨਾਲ ਜਾਂਚ।
ਆਪਾਂ ਘਰੋਂ ਗੱਡੀ ਲਈ ਅਤੇ ਮੈਂ ਚੱਲ ਪਿਆ ਅਤੇ ਰਸਤੇ ਦੇ ਵਿੱਚ ਮੈਂ police ਡਿਪਾਰਟਮੈਂਟ ਨੂੰ ਕਹਿ ਦਿੱਤਾ ਸੀ, ਉਹਨਾਂ ਨੂੰ ਇਨਫੋਰਮੇਸ਼ਨ ਦੇ ਦਿੱਤੀ ਸੀ ਅਤੇ ਉਹਨਾਂ ਨੇ ਵੀ ਆਪਣੀ ਟੀਮ ਜਲਦੀ ਮੈਨੂੰ ਮੇਰੇ ਤੱਕ ਅਪਰੋਚ ਕਰਨ ਦੀ ਮੈਨੂੰ ਭਰੋਸਾ ਵੀ ਦਵਾਇਆ ਸੀ। ਸੋ ਅਸੀਂ ਜਦੋਂ ਮੌਕੇ 'ਤੇ ਪੁੱਜੇ ਸੀਗੇ, ਜਿੱਥੇ ਸਾਨੂੰ ਦੱਸਿਆ ਗਿਆ ਸੀ, ਉਹਨਾਂ ਨੇ ਗਾਰਡ ਸਾਹਿਬ ਨੇ ਪਹਿਲਾਂ ਆਪਣੇ ਇੰਪਲਾਈ ਉੱਥੇ ਰੱਖ ਵੀ ਦਿੱਤੇ ਸੀ। ਉੱਥੇ ਪਤਾ ਲੱਗ ਗਿਆ ਸੀ ਕਿ ਅੰਦਰ ਕਟਾਂਤਾ ਹੋ ਰਿਹਾ, ਕਿਉਂਕਿ ਆਰੇ ਚੱਲਣ ਦੀ ਆਵਾਜ਼ ਸਭ ਕੁਝ ਪਤਾ ਲੱਗ ਰਿਹਾ ਸੀ। ਅਤੇ ਜਦੋਂ ਅੰਦਰ ਜਾ ਕੇ ਉਹਨਾਂ ਨੇ ਪਹਿਲਾਂ ਛਾਪਿਆਂ ਦੇ ਨਾਲ ਰਸਤਾ ਬੰਦ ਕੀਤਾ ਹੋਇਆ ਸੀ। ਮੇਰੀ ਤਾਂ ਗੱਡੀ ਉੱਥੇ ਪਾਰਕ ਹੋ ਗਈ ਸੀ ਅਤੇ ਗਾਰਡ ਸਾਹਿਬ ਨੇ ਹਿੰਮਤ ਦਿਖਾਉਂਦੇ ਹੋਏ ਥੋੜ੍ਹੇ ਅੱਗੇ ਵਧੇ। ਮੈਂ ਜੇ ਗੱਡੀ ਪਾਰਕ ਸਾਈਡ 'ਤੇ ਕਰਦਾ ਪਿਆ ਸੀ ਕਿ ਰੋਡ 'ਤੇ ਅਤੇ ਨਾਲ ਹੀ ਇੰਨੀ ਚਿਰ ਜਦੋਂ ਗਾਰਡ ਸਾਹਿਬ ਨੇ ਅੱਗੇ ਦੇਖਿਆ ਕਿ ਅੱਗੇ ਫਟਾਫਟ ਗੱਡੀ ਬੜੀ ਤੇਜ਼ ਰਫ਼ਤਾਰ ਨਾਲ ਆਈ, ਉਹਨਾਂ ਨੇ ਸਾਈਡ 'ਤੇ ਭੱਜ ਕੇ ਆਪਣੀ ਜਾਨ ਬਚਾਈ ਅਤੇ ਉਹ ਸਟੇਟ ਵੇ ਆ ਕੇ ਉਹਨੇ ਗੱਡੀ ਸਿੱਧੀ ਮੇਰੀ ਗੱਡੀ ਦੇ ਵਿੱਚ ਲੈ ਕੇ ਹਿੱਟ ਕਰ ਦਿੱਤੀ। ਅਤੇ ਅਜੇ ਮੈਂ ਸੰਭਲ ਪਾਉਂਦਾ, ਮੈਂ ਉੱਥੋਂ ਨਿਕਲ ਕੇ ਮੈਂ ਦੇਖਿਆ, ਮੈਂ ਟਰਾਈ ਕਰਦਾ ਸੀ ਕਿ ਨਿਕਲਾਂ ਕਿ ਇੰਨੇ 'ਚੋਂ ਜਿਹੜੇ ਉਹ ਸਾਰੇ ਉੱਥੇ ਚੋਰ ਗਰੋਹ ਦੇ ਮੈਂਬਰ ਸੀ ਉਹ ਭੱਜਦੇ ਆਉਣ। ਉਹਨਾਂ ਵਿੱਚੋਂ ਇੱਕ ਮੂੰਹ ਢੱਕੇ ਹੋਏ ਸੀ ਇਹਨਾਂ ਨੇ, ਉਹਨਾਂ ਸਿੱਧਾ ਹੀ ਆ ਕੇ ਸਟੇਟ ਵੇ ਇੱਕ ਫਾਇਰ ਸਿੱਧਾ ਮੇਰੇ ਵੱਲ ਨੂੰ ਕੀਤਾ ਅਤੇ ਆਪਾਂ ਥੋੜ੍ਹੇ ਝੁੱਕ ਗਏ ਅਤੇ ਉਨੀ ਚਿਰ ਜਿਹੜਾ ਡਰਾਈਵਰ ਵੀ ਸੀਗਾ ਜਿਹੜਾ ਗੱਡੀ ਆ ਕੇ ਹਿੱਟ ਕੀਤੀ, ਉਹਨੇ ਵੀ ਪਰਲੇ ਸਾਈਡ ਦਾ ਸ਼ੀਸ਼ਾ ਭੰਨ ਕੇ ਉੱਥੋਂ ਭੱਜਣ 'ਚ ਕਾਮਯਾਬ ਰਹੇ। 6-7 ਜਾਣੇ ਸੀਗੇ ਸਰ ਜਿਹੜੇ ਦੇਖੇ ਆ।
ਬਰਨਾਲਾ ਦੇ ਪਿੰਡ ਪੱਖੋ ਕਲਾਂ ਵਿਖੇ ਹੋਏ ਵਿਸਫੋਟ ਦੇ ਨਾਲ ਘਰ ਦੇ ਵਿੱਚ ਲੱਗੀ ਅੱਗ, ਘਰ ਦਾ ਮਾਲਕ ਬੁਰੀ ਤਰ੍ਹਾਂ ਹੋਇਆ ਜ਼ਖਮੀ, ਹਸਪਤਾਲ ਦੇ ਵਿੱਚ ਕਰਵਾਇਆ ਗਿਆ ਭਰਤੀ, police ਕਰ ਰਹੀ ਮਾਮਲੇ ਦੀ ਜਾਂਚ।
ਅੱਜ ਸਵੇਰੇ ਪੱਖੋਂ ਕਲਾਂ ਦੇ ਸਰਪੰਚ ਸਾਹਿਬ ਨੇ ਸਾਨੂੰ ਕਾਲ ਕੀਤੀ ਸੀ ਵੀ ਇੱਕ ਹਰਮੇਲ ਸਿੰਘ ਦਾ ਘਰ ਹੈਗਾ ਇੱਥੇ ਗੋਨਾ ਪੱਤੀ ਦੇ ਵਿੱਚ, ਉੱਥੇ ਵੀ ਘਰ ਦੇ ਵਿੱਚ ਅਚਨਚੇਤ ਜਿਹੜਾ ਹੈਗਾ ਧਮਾਕਾ ਹੋਇਆ ਹੈਗਾ। ਅਸੀਂ ਪਿੰਡ ਦੇ ਵਿੱਚ ਹੀ ਮੌਕੇ 'ਤੇ ਪਹੁੰਚੇ ਅਤੇ ਹਰਮੇਲ ਸਿੰਘ ਦਾ ਘਰ ਹੈ ਪਿੱਛੇ ਜਿਹੜਾ ਹੈਗਾ ਤਿੰਨ ਕਮਰੇ ਨੇ ਇਹਦੇ, ਇਹ ਤਿੰਨੇ ਦੀਆਂ ਉਹ ਧਮਾਕੇ ਦੇ ਨਾਲ ਜਿਹੜੀਆਂ ਹੈਗੀਆਂ ਨੇ ਛੱਤਾਂ ਉੱਡ ਗਈਆਂ ਅਤੇ ਜਾਨੀ ਨੁਕਸਾਨ ਜਿਹੜਾ ਹੁਣ ਉਹ ਬਚ ਗਿਆ। ਘਰ ਦਾ ਮਾਲਕ ਸੀ ਹਰਮੇਲ ਸਿੰਘ, ਉਹ ਥੋੜ੍ਹਾ ਝੁਲਸਿਆ ਗਿਆ, ਉਹ BMC hospital ਦੇ ਵਿੱਚ ਦਾਖਲ ਹੈਗਾ ਅਤੇ ਉਹਨਾਂ ਦੇ ਘਰ ਵਾਲੀ ਸੀਗੀ ਸੁਖਪਾਲ ਕੌਰ, ਉਹ ਮਾਈਨਰ ਜਿਹੜੀ ਹੈਗੀ ਆ ਜ਼ਖਮੀ ਹੈਗੀ। ਅਤੇ ਕਾਰਨ ਇਹਨਾਂ ਦੇ ਦੱਸਣ ਮੁਤਾਬਕ ਤਾਂ ਇਹ ਕਹਿ ਰਹੇ ਨੇ ਵੀ ਜਿਵੇਂ ਅੰਦਰ ਬੈਟਰੀਆਂ ਦਾ ਕੰਮ ਕਰਦੇ ਨੇ ਇਹ, ਬੈਟਰੀ ਬੂਟਰੀਆਂ ਦਾ, ਕੁਛ ਬੈਟਰੀ ਤੋਂ ਵੀ ਹੋ ਸਕਦਾ ਜਿਹੜਾ ਹੈਗਾ ਵੀ ਜਿਹੜਾ ਕੋਈ ਚਿੰਗਾਰੀ ਲੱਗੀ ਹੋਵੇ ਅਤੇ ਗੈਸ ਲੀਕ ਦਾ ਵੀ ਚੱਲ ਰਿਹਾ ਹੈਗਾ।
ਕਾਰਨ ਪਤਾ ਲੱਗਿਆ ਸਰ blast?
ਉਹ ਦੇਖਦੇ ਆ ਹੁਣ ਕੀ ਇਹ ਮਾਮਲਾ ਸਾਹਮਣੇ ਆ ਰਿਹਾ।
ਹੁਸ਼ਿਆਰਪੁਰ ਦੇ ਵਿੱਚ ਦੋ ਗੱਡੀਆਂ ਦੀ ਆਪਸ ਵਿੱਚ ਹੋਈ ਭਿਆਨਕ ਟੱਕਰ, ਮੋਟਰਸਾਈਕਲ ਨੌਜਵਾਨ ਦੀ ਹੋਈ ਦਰਦਨਾਕ ਮੌਤ, ਕਾਰ ਦੀ ਤੇਜ਼ ਰਫ਼ਤਾਰ ਦੇ ਕਾਰਨ ਵਾਪਰਿਆ ਹਾਦਸਾ, police ਨੇ ਡਰਾਈਵਰ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਕੀਤੀ ਸ਼ੁਰੂ।
ਇਹ ਸਵੇਰੇ ਵਹੀਕਲ ਸੀਗਾ ਜੀ, ਇੱਕ ਵਹੀਕਲ ਕਾਰ ਆ ਰਹੀ ਸੀਗੀ ਇਧਰੋਂ ਅਨੰਦਪੁਰ ਸਾਹਿਬ ਤੋਂ ਤੇ ਇੱਕ ਕਾਰ ਇਧਰੋਂ ਜਾ ਰਹੀ ਸੀ ਤੇ ਦੋਨੇ ਵਹੀਕਲ, ਮੇਰਾ ਖਿਆਲ ਜਿਹੜਾ ਅਨੰਦਪੁਰ ਸਾਹਿਬ ਵੱਲੋਂ ਕਾਰ ਵਾਲਾ ਇਹ ਵਹੀਕਲ ਹੈਗਾ ਜੀ, ਬਰੀਜ਼ਾ ਕਾਰ ਆ ਜੀ, ਸ਼ਾਇਦ ਇਹਨੂੰ ਸ਼ਾਇਦ ਨੀਂਦ ਆ ਗਈ, ਇਹ ਉਲਟ ਸਾਈਡ ਲਿਆ ਕੇ ਇਧਰਲੇ ਪਾਸੇ ਮੋਟਰਸਾਈਕਲ ਦੇ ਵਿੱਚ ਮਾਰਿਆ ਜੀ ਤੇ ਨਾਲ ਕਾਰ ਦੇ ਵਿੱਚ ਮਾਰਿਆ। ਉਹ ਕਾਰ ਵੀ ਡੈਮੇਜ ਹੋਈ ਆ ਤੇ ਇਹ ਮੁੰਡਾ ਸੀ, ਇਹਦੀ ਉਮਰ ਕੋਈ 33 34 ਸਾਲ ਹੈਗੀ ਆ ਤੇ ਇਹਦੀ ਮੌਕੇ ਦੇ ਉੱਤੇ ਹੀ ਜਿਹੜੀ ਆ ਡੈਥ ਹੋ ਗਈ ਆ। ਅਸੀਂ ਜਿਹੜਾ ਮੁੰਡਾ ਆ ਉਹ ਰਾਉਂਡ ਅਪ ਕਰ ਲਿਆ, ਥਾਣੇ ਆ ਗਿਆ ਜੀ ਤੇ FIR ਦਰਜ ਕਰਕੇ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਜੀ।
ਮੁਕਤਸਰ ਦੇ ਵਿੱਚ ਕਰਜ਼ੇ ਤੋਂ ਤੰਗ ਆ ਕੇ ਇੱਕ ਵਿਅਕਤੀ ਨੇ ਆਪਣੇ ਪੁੱਤਰ ਸਮੇਤ ਨਹਿਰ ਵਿੱਚ ਮਾਰੀ ਛਾਲ, NDRF ਦੀਆਂ ਟੀਮਾਂ ਕਰ ਰਹੀਆਂ ਦੋਵਾਂ ਦੀ ਤਲਾਸ਼, ਪਰਿਵਾਰਕ ਮੈਂਬਰਾਂ ਨੇ ਕੁਝ ਲੋਕਾਂ ਤੇ ਲਗਾਏ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ।
ਆਪਣਾ ਹੀ ਛਾਲ ਮਾਰੀ ਉਹਨਾਂ ਨੇ ਵੀ ਸੁਸਾਈਡ ਕੀਤਾ, ਵੀਡੀਓ ਪਾ ਕੇ ਸੁਸਾਈਡ ਕੀਤਾ। ਵੀਡੀਓ 'ਚ ਦੋ ਤਿੰਨ ਬੰਦਿਆਂ ਨਾਮ ਵੀ ਲਿਆ ਉਹਨੇ, ਮਿੰਨਤਾਂ ਕਰਦੇ ਪੈਸੇ ਲੈ ਚੁੱਕੇ ਸਰ, ਦੁਬਾਰਾ ਦੁਬਾਰਾ ਮੰਗ ਕੇ ਕੇਸ ਕਰੀ ਖੜੇ ਉਹਨਾਂ ਤੇ, ਇਸੇ ਕਰਕੇ ਸੁਸਾਈਡ ਕਰ ਗਿਆ ਜੀ।
ਕਿੰਨੇ ਬੱਚੇ ਸੀ ਇਹਨਾਂ ਦੇ? ਕੀ
ਇੱਕੋ ਹੀ ਸੀ ਜਿਹੜਾ ਨਾਲ ਹੀ ਮਰਿਆ ਜੀ।
ਕਿੰਨੀ ਉਮਰ ਸੀ ਇਹਨਾਂ ਦੀ ਆਪਦੀ ਜੀ?
38 ਸਾਲ ਦਾ ਸੀ ਇਹ ਮੁੰਡਾ, 15 ਸਾਲ ਦਾ ਹੋਊ।
ਕੀ ਕੰਮ ਕਰਦੇ? ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ, ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ ਸੀ?
ਖੇਤੀਬਾੜੀ ਦਾ ਜੀ। ਹਾਲਾਤ ਤਾਂ ਫਿਰ ਦਿਸੀ ਜਾਂਦੀ ਹੁਣ ਜਿਹੜਾ ਮਜਬੂਰੀ 'ਚ ਕੀਤਾ ਜਿਹੜਾ ਕੰਮ।
ਕੀ ਮੰਗ ਕਰਦੇ?
ਮੰਗ ਪ੍ਰਸ਼ਾਸਨ ਤੋਂ ਇਹੀ ਕਰਦੇ ਹਾਂ ਵੀ ਕਾਰਵਾਈ ਹੋਣੀ ਚਾਹੀਦੀ, ਜਿਨ੍ਹਾਂ ਬੰਦਿਆਂ ਨੇ ਉਕਸਾਇਆ, ਤੰਗ ਕੀਤਾ, ਘਰੇ ਆ ਕੇ ਧਮਕੀਆਂ ਦੇ ਫੋਨ ਵੀ ਕਰਦੇ, ਬੁੱਢੀਆਂ ਨੂੰ ਤੰਗ ਕਰਦੇ ਸੀ, ਉਹਨਾਂ ਬੰਦੇ 'ਤੇ ਕਾਰਵਾਈ ਹੋਣੀ ਚਾਹੀਦੀ ਹੈ।
ਅਮਰੀਕਾ ਵੱਲੋਂ ਨੌਜਵਾਨਾਂ ਨੂੰ ਡਿਪੋਰਟ ਕੀਤੇ ਜਾਣ ਤੋਂ ਬਾਅਦ ਪੰਜਾਬ ਦੇ ਵਿੱਚ ਫਰਜ਼ੀ ਟਰੈਵਲ ਏਜੰਟਾਂ ਦੇ ਖਿਲਾਫ ਸ਼ਿਕੰਜਾ ਜਾਰੀ। ਜਲੰਧਰ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਪੰਜਾਬ ਦੇ ਏਜੰਟਾਂ ਦੀ ਸੂਚੀ ਕੀਤੀ ਤਿਆਰ ਤੇ ਹੁਣ ਤੱਕ 11 ਲੋਕਾਂ ਤੋਂ ਕੀਤੀ ਪੁੱਛਗਿੱਛ। ਸੋ ਇਹ ਸੀ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ। ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।